ਗੁਰੂ ਰਾਮਦਾਸ ਹਸਪੀਟਲ ਦੇ ਵਿੱਚ ਪਿਆ ਸੀ। ਦੋਨੇ ਬਾਹਾਂ ਵੱਢੀਆਂ ਹੋਈਆਂ ਤੇ ਨੰਗੀਆਂ ਬਾਹਾਂ, ਹੱਡੀਆਂ ਬਾਹਰ ਇੰਨੀਆਂ ਇੰਨੀਆਂ, ਔਰ ਆਹ ਲੱਤ ਟੁੱਟੀ ਹੋਈ ਆ ਤੇ ਇਹ ਬਿਲਕੁਲ ਅਲਫ ਨੰਗਾ ਇੱਕ ਵਾਰਡ 'ਚ ਬੰਦ ਕੀਤਾ ਹੋਇਆ, ਆਪਣਾ ਮਲ ਮੂਤਰ ਖਾਈ ਜਾ ਰਿਹਾ ਸੀ, ਇੰਨਾ ਅਪਸੈਟ ਸੀ। ਪਹਿਲੀ ਵਾਰ ਉਹਨਾਂ ਨੇ ਸਰਜਰੀ ਕੀਤੀ ਸੀ, ਜੇ ਉਹ ਸਹੀ ਤਰੀਕੇ ਨਾਲ ਕਰ ਦਿੰਦੇ ਤਾਂ ਇਹਦੀ ਬਾਂਹ ਵੀ ਬਚ ਸਕਦੀ ਸੀ, ਔਰ ਦੂਸਰੀ ਬਾਂਹ ਜਿਹੜੀ ਵੱਢ ਕੇ ਉੱਥੇ ਸਿੱਟੀ ਪਈ ਸੀ, ਉਹ ਚੱਕ ਕੇ ਵੀ ਨਹੀਂ ਲੈ ਕੇ ਆਏ, ਉਹ ਵੀ ਲੱਗ ਸਕਦੀ ਸੀ। ਅੱਜ ਮੇਚਾ ਦੇ ਕੇ ਆਏ ਨੇ ਬਾਹਾਂ ਦਾ ਉਹਨਾਂ ਨੇ, ਹੁਣ ਉਹ ਬਾਹਾਂ ਲਾ ਦੇਣਗੇ। ਉਹਨਾਂ ਬਾਹਾਂ ਦੇ ਨਾਲ ਨਿਜ਼ਾਮੂ ਕੋਈ ਮਾੜਾ ਮੋਟਾ ਆਪਣਾ ਨਾਲਾ ਬੰਨ੍ਹਣ ਜੋਗਾ, ਪਾਣੀ ਪੀਣ ਜੋਗਾ ਜਾਂ ਛੋਟੇ ਛੋਟੇ ਕੰਮ ਕਰਨ ਜੋਗਾ ਹੋ ਜਾਊਗਾ। ਉਹ ਕਿਵੇਂ ਆ? ਓ ਤੇਰੀ, ਉਹ ਕੀ ਹਾਲ ਨੇ ਛੋਟੇ ਭਾਈ? ਠੀਕ ਆ? ਕੀ ਨਾਂ ਤੇਰਾ?
ਨਿਜ਼ਾਮੂ।
निजामुद्दीन, नमस्ते। और कैसे हो? सलाम वालेकुम।
ਵਾਲੇਕੁਮ।
और सलाम दीदी, ठीक है? बेटा कैसे है आपका?
ठीक है।
बढ़िया है। निजामुद्दीन, हाथ मिलाओ, कैसे है?
बाਹਾਂ ਲੱਗਣੀਆਂ ਇਹਦੀ।
हाँ।
मालिश किया तब जाके तनिक पैर ऐसा हुआ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬੱਚਾ ਜੀ ਨਿਜ਼ਾਮੁਦੀਨ, ਇਹ ਸਿਸਟਮ ਦੀ ਘਟੀਆ ਤੇ ਮਾੜੀ ਕਾਰਗੁਜ਼ਾਰੀ ਸਦਕਾ ਅਪਾਹਜ ਹੋ ਗਿਆ ਬੱਚਾ। ਇਹ ਵੀਰ ਗੁਰੂ ਰਾਮਦਾਸ ਮਹਾਰਾਜ ਦੇ ਘਰ, ਗੁਰੂ ਰਾਮਦਾਸ ਹਸਪੀਟਲ ਦੇ ਵਿੱਚ ਪਿਆ ਸੀ। ਦੋਨੇ ਬਾਹਾਂ ਵੱਢੀਆਂ ਹੋਈਆਂ ਤੇ ਨੰਗੀਆਂ ਬਾਹਾਂ, ਹੱਡੀਆਂ ਬਾਹਰ ਇੰਨੀਆਂ ਇੰਨੀਆਂ, ਔਰ ਆਹ ਲੱਤ ਟੁੱਟੀ ਹੋਈ ਆ ਤੇ ਇਹ ਬਿਲਕੁਲ ਅਲਫ ਨੰਗਾ ਇੱਕ ਵਾਰਡ 'ਚ ਬੰਦ ਕੀਤਾ ਹੋਇਆ ਸੀ। ਟਾਇਲਟ ਖਾਈ ਜਾ ਰਿਹਾ ਸੀ, ਆਪਣਾ ਮਲ ਮੂਤਰ ਖਾਈ ਜਾ ਰਿਹਾ ਸੀ, ਇੰਨਾ ਅਪਸੈਟ ਸੀ। ਨਾ ਉਹ ਬਾਹਰ ਨਿਕਲਣ ਦਿੰਦੇ ਸੀ, ਨਾ ਉਹ ਪੱਟੀ ਕਰਦੇ ਸੀ, ਨਾ ਉਹ ਟ੍ਰੀਟਮੈਂਟ ਕਰਦੇ। ਜੇ ਉਹ ਪੱਟੀ ਕਰਦੇ ਸੀ, ਇਹ ਦੰਦਾਂ ਨਾਲ ਪੱਟ ਦਿੰਦਾ ਸੀ। ਕਈ ਦਿਨ ਐਦਾਂ ਹੀ ਚੱਲਿਆ। ਕਈ ਦਿਨ ਤੋਂ ਬਾਅਦ ਕਈ ਹਫ਼ਤੇ ਨਿਕਲ ਗਏ, ਮਹੀਨੇ 'ਚ ਬਦਲ ਗਈ ਗੱਲ। ਕਰੀਬ 35-40 ਦਿਨ ਇਹ ਬੱਚਾ ਉੱਥੇ ਦਾਖਲ ਰਿਹਾ। ਔਰ ਇਹ ਨਿਜ਼ਾਮੁਦੀਨ ਲੁਧਿਆਣੇ ਤੋਂ ਸਟੇਸ਼ਨ ਤੋਂ ਟ੍ਰੇਨ ਚੜ੍ਹਿਆ ਸੀ, ਅੰਮ੍ਰਿਤਸਰ ਜਾਂਦੇ ਦੀ ਪਤਾ ਨਹੀਂ ਕਿਹੜੀ ਐਸੀ ਘਟਨਾ ਹੋਈ, ਕਿਵੇਂ ਹੋਇਆ, ਟ੍ਰੇਨ ਦਾ ਐਕਸੀਡੈਂਟ ਹੋ ਗਿਆ ਜਾਂ ਇਹ ਕਿਵੇਂ, ਇਹਦੀਆਂ ਦੋਨੇ ਬਾਹਾਂ ਤੇ ਸੱਟ ਲੱਗੀ। ਔਰ ਬਾਹਾਂ ਦੱਸਣ ਵਾਲਿਆਂ ਮੁਤਾਬਕ ਜਦੋਂ ਲੈ ਕੇ ਗਏ ਆ, ਲਟਕਦੀਆਂ ਸੀ ਨਾਲ, ਔਰ ਇੱਕ ਬਾਂਹ ਉੱਥੇ ਹੀ ਡਿੱਗ ਪਈ ਸੀ, ਇੱਕ ਲਟਕਦੀ ਸੀ। ਔਰ GRP ਵਾਲੇ ਚੱਕ ਕੇ ਲੈ ਗਏ, ਨਾ ਤਾਂ ਉਹਨਾਂ ਨੇ ਬਾਂਹ ਚੱਕੀ ਉੱਥੋਂ, ਤੇ ਨਾ ਉਹਨਾਂ ਨੇ ਦੂਸਰੀ ਬਾਂਹ ਨੂੰ ਥੋੜ੍ਹਾ ਬੰਨ੍ਹਿਆ। ਉੱਥੇ ਲਿਜਾ ਕੇ ਹਸਪੀਟਲ ਵਾਲਿਆਂ ਨੇ ਇਹਦੀ ਜਿਹੜੀ ਬਾਂਹ ਲਟਕਦੀ ਸੀ ਉਹ ਵੀ ਵੱਢਤੀ ਔਰ ਪੱਟੀ ਕਰਤੀ। ਕੋਈ ਗ੍ਰਾਫਟਿੰਗ ਨਹੀਂ ਕੀਤੀ, ਕੋਈ ਟਾਂਕੇ ਨਹੀਂ ਲਾਏ, ਕੋਈ ਹੱਡੀ ਕੱਟ ਕੇ ਉਹਨੂੰ ਸੈੱਟ ਨਹੀਂ ਕੀਤਾ, ਬਸ ਉਵੇਂ ਹੀ ਪੱਟੀ ਕਰਤੀ। ਔਰ 35-40 ਦਿਨ ਉਵੇਂ ਹੀ ਨਿਜ਼ਾਮੁਦੀਨ ਅੰਦਰ ਰਿਹਾ। ਜਿਹੜੇ ਛੋਟੇ ਡਾਕਟਰ ਸੀ, ਨਰਸਿੰਗ ਸਟਾਫ ਸੀ, ਉਹ ਤਾਂ ਇਹਦੀ ਮਦਦ ਕਰਦੇ ਰਹੇ ਮਾੜੀ ਮੋਟੀ ਜਿੰਨੀ ਕਰਦੇ ਸੀ, ਪਰ ਕਿਸੇ ਸੀਨੀਅਰ ਡਾਕਟਰ ਨੇ ਆ ਕੇ ਇਹਦੀ ਬਾਂਹ ਨਹੀਂ ਫੜੀ। ਔਰ waheguru ਦੀ ਕਿਰਪਾ ਹੋਈ, ਸਾਨੂੰ ਪਤਾ ਲੱਗਿਆ, ਕਿਸੇ ਵੀਰ ਨੇ ਇਹਦੀ ਵੀਡੀਓ ਬਣਾ ਕੇ ਸਾਨੂੰ ਭੇਜੀ। ਫਿਰ ਸਾਡੇ ਟੀਮ ਮੈਂਬਰ ਉੱਥੇ ਗਏ, ਬੜੀ ਜਿੱਦੋ ਜਹਿਦ ਕਰਕੇ ਕੁਝ ਡਾਕਟਰਾਂ ਦੀ ਮਦਦ ਦੇ ਨਾਲ ਇਹਨੂੰ ਬੱਚੇ ਨੂੰ ਉੱਥੋਂ ਛੁੱਟੀ ਕਰਾ ਕੇ ਅਸੀਂ ਇੱਥੇ ਲੈ ਕੇ ਆਏ। ਇੱਥੇ ਲਿਆਉਣ ਤੋਂ ਬਾਅਦ ਇਹਦੀ ਵੀਡੀਓ ਸਾਂਝੀ ਕੀਤੀ। ਫਿਰ ਇਹਦਾ ਪਰਿਵਾਰ ਲੱਭਿਆ, ਇਹਦੇ ਮਾਂ-ਬਾਪ ਢੰਡਾਰੀ ਰਹਿੰਦੇ ਲੁਧਿਆਣੇ, ਇਹ ਵੀ ਵਿਚਾਰੇ ਲੱਭਦੇ ਫਿਰਦੇ ਸੀ। ਘਰੋਂ ਚੰਗਾ ਭਲਾ ਗਿਆ ਸੀ ਨਿਜ਼ਾਮੂ, ਕਰਮਾਂ ਦੀ ਐਸੀ ਮਾਰ ਪਈ। ਆ ਪੱਟ ਵੀਰ ਦਾ ਟੁੱਟਿਆ ਹੋਇਆ ਸੀ, ਜਦੋਂ ਸਾਡੇ ਕੋਲ ਆਇਆ ਉਦੋਂ ਪੱਟ ਵੀ ਇੱਦਾਂ ਇੱਦਾਂ ਲਟਕਦਾ ਸੀ। ਫਿਰ ਪੱਟ ਦੇ ਵਿੱਚ ਵੀ ਰੋਡ ਪਈ, ਆਪਰੇਸ਼ਨ ਹੋਇਆ, ਸਰਜਰੀ ਹੋਈ। ਔਰ ਬਾਹਾਂ ਦੀਆਂ ਵੀ ਹੱਡੀਆਂ ਦੋਨੋਂ ਜਿਹੜੀਆਂ ਇੰਨੀਆਂ ਇੰਨੀਆਂ ਬਾਹਰ, ਉਹਨਾਂ ਨੂੰ ਠੀਕ ਕੀਤਾ, ਉਹਦੀਆਂ ਦੋ ਵਾਰ ਸਰਜਰੀ ਕਰਾਉਣੀ ਪਈ। ਔਰ ਇਹੀ ਹੱਡੀ ਜਦੋਂ ਪਹਿਲੀ ਵਾਰ ਉਹਨਾਂ ਨੇ ਸਰਜਰੀ ਕੀਤੀ ਸੀ, ਜੇ ਉਹ ਸਹੀ ਤਰੀਕੇ ਨਾਲ ਕਰ ਦਿੰਦੇ ਤਾਂ ਇਹਦੀ ਬਾਂਹ ਵੀ ਬਚ ਸਕਦੀ ਸੀ। ਔਰ ਦੂਸਰੀ ਬਾਂਹ ਜਿਹੜੀ ਵੱਢ ਕੇ ਉੱਥੇ ਸਿੱਟੀ ਪਈ ਸੀ, ਉਹ ਚੱਕ ਕੇ ਵੀ ਨਹੀਂ ਲੈ ਕੇ ਆਏ, ਉਹ ਵੀ ਲੱਗ ਸਕਦੀ ਸੀ। ਪਰ ਗੱਲ ਤਾਂ ਇਹੀ ਆ ਵੀ ਕੌਣ ਪੁੱਛਦਾ ਕਿਸੇ ਗਰੀਬ ਦੇ ਪੁੱਤ ਨੂੰ, ਇੱਥੇ ਚੜ੍ਹਦੇ ਨੂੰ ਸਲਾਮਾਂ ਹੁੰਦੀਆਂ। ਫਿਰ ਨਿਜ਼ਾਮੁਦੀਨ ਸਾਡੇ ਕੋਲ ਰਿਹਾ 5-6 ਮਹੀਨੇ। ਫਿਰ ਇਹਦੇ ਮੰਮੀ ਪਾਪਾ ਵੀ ਨਾਲ ਰਹੇ ਕਾਫੀ ਟਾਈਮ। ਆਪ ਕਿਤਨਾ ਦੇਰ ਰਹੇ ਥੇ? ਆਪ ਕਿਤਨਾ ਟਾਈਮ ਰਹੇ ਥੇ ਇੱਧਰ?
3-4 ਮਹੀਨੇ।
3-4 ਮਹੀਨੇ ਇੱਥੇ ਰਹੇ, ਕਿਉਂਕਿ ਨਿਜ਼ਾਮੂ ਦਾ ਆਪਰੇਸ਼ਨ ਹੋਣਾ ਸੀ ਪੱਟ ਦਾ। ਕਿਆ ਬੋਲਤੇ ਹੋ?
1.5 महीना हम खुद रह गए।
ਤੇ ਫਿਰ ਇਹ ਨਿਜ਼ਾਮੂ ਨੂੰ ਲੈ ਕੇ ਪਿੰਡ ਚਲੇ ਗਏ ਸੀ। ਹੁਣ ਇਹਦੀਆਂ ਬਾਹਾਂ ਲੱਗਣੀਆਂ ਜੀ ਨਿਜ਼ਾਮੂ ਦੀਆਂ ਦੋਨੇ, ਤੇ ਬਾਹਾਂ ਦਾ ਮੇਚਾ ਦੇਣਾ ਸੀ। ਹੈਂ, ਦੇ ਦਾ ਮੇਚਾ ਅੱਜ? ਅੱਜ ਮੇਚਾ ਦੇ ਕੇ ਆਏ ਨੇ ਬਾਹਾਂ ਦਾ। ਭਾਰਤੀ ਵਿਕਾਸ ਪ੍ਰੀਸ਼ਦ ਵਾਲਿਆਂ ਦਾ ਧੰਨਵਾਦ ਆ, ਜਿਹੜੇ ਸੇਵਾ ਦੇ ਵਿੱਚ ਇਹ ਡਿਊਟੀਆਂ ਨਿਭਾ ਰਹੇ ਨੇ। ਤੇ ਉੱਥੋਂ ਇਹਦੀਆਂ ਬਾਹਾਂ ਦਾ ਅੱਜ ਮੇਚ ਲੈ ਲਿਆ ਉਹਨਾਂ ਨੇ, ਹੁਣ ਉਹ ਬਾਹਾਂ ਲਾ ਦੇਣਗੇ। ਉਹਨਾਂ ਬਾਹਾਂ ਦੇ ਨਾਲ ਨਿਜ਼ਾਮੂ ਕੋਈ ਮਾੜਾ ਮੋਟਾ ਆਪਣਾ ਨਾਲਾ ਬੰਨ੍ਹਣ ਜੋਗਾ, ਪਾਣੀ ਪੀਣ ਜੋਗਾ ਜਾਂ ਛੋਟੇ ਛੋਟੇ ਕੰਮ ਕਰਨ ਜੋਗਾ ਹੋ ਜਾਊਗਾ। ਉਸ ਤੋਂ ਬਾਅਦ ਫਿਰ ਇਹਦੀ ਪ੍ਰੈਕਟਿਸ ਹੋ ਜੂ 4, 5, 6 ਮਹੀਨਿਆਂ ਬਾਅਦ। ਫਿਰ ਇਹਦੇ ਆਹ ਪਾਸੇ ਵਾਲੀ ਬਾਂਹ ਡਾਕਟਰ ਦੱਸਦੇ ਸੀ ਇਲੈਕਟ੍ਰੋਨਿਕ ਲੱਗ ਜੂਗੀ, ਜਿਹੜੀ ਪੂਰੀ ਇਹ ਕਮਾਂਡ ਮਾਸਪੇਸ਼ੀਆਂ ਨੂੰ ਦੇਊਗਾ ਤੇ ਉਹਦੇ ਨਾਲ ਕਰੀਬ ਇਹ 50% ਕੰਮ ਕਰ ਸਕਦਾ ਵਾ।
ਪਰ ਇਸ ਹਾਲਤ ਦੇ ਵਿੱਚ ਨਿਜ਼ਾਮੂ ਕਿਵੇਂ ਗਿਆ, ਕਿਉਂ ਗਿਆ, ਕਿਉਂ ਇਹਦੇ ਇਦਾਂ ਦੇ ਹਾਲਾਤ ਬਣੇ ਆ, ਇਹਦਾ ਜ਼ਿੰਮੇਵਾਰ ਆ ਸਾਡਾ ਘਟੀਆ ਸਿਸਟਮ। ਅਰਦਾਸ ਕਰਿਓ, ਅੱਲਾਹ ਤਾਲਾ ਮਿਹਰ ਕਰਨ, ਨਿਜ਼ਾਮੂ ਭਾਈ ਕੋ ਤੰਦਰੁਸਤੀਆਂ ਬਖਸ਼ਣ ਜੀ ਬੱਚੇ ਨੂੰ। ਜਦੋਂ ਸਾਡੇ ਕੋਲ ਆਇਆ ਸੀ, ਇਹਦੇ 1.5 ਗ੍ਰਾਮ ਖੂਨ ਸੀ ਸਾਰਾ ਹੀ, 1.5 ਗ੍ਰਾਮ HB haemoglobin. ਹੁਣ ਤਾਂ ਲਾਲ ਪੜਾ ਹੈ ਨਿਜ਼ਾਮੂ ਭਾਈ। ਅੰਮੀ ਨੇ ਖੂਬ ਖਿਲਾਇਆ ਪਿਲਾਇਆ। ਅਰੇ ਕਿਆ ਬਾਤ! ਠੀਕ ਹੈ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕਰਿਓ ਬੱਚੇ ਲਈ ਅਰਦਾਸ।